ਹਾਂਜੀ ਵੀਰੋ, ਕੀ ਹਾਲ ਆ? ਅੱਛਾ, ਆਪਾਂ ਨਾ ਹੁਣ ਇਲੈਕਸ਼ਨ ਦੇ ਇੱਕ ਇੱਕ ਛੋਟੇ ਛੋਟੇ ਮੁੱਦਿਆਂ ਤੇ ਗੱਲਾਂ ਕਰਦੇ ਆਂ, ਜੋ ਹੋਇਆ ਜਾਂ ਇਸ ਸਮੇਂ, ਕਿਉਂਕਿ ਮੈਨੂੰ ਬੜਾ ਕੁਝ ਪਤਾ, ਕਿਉਂਕਿ ਜਿਸ ਤਰ੍ਹਾਂ ਇੱਥੇ ਦੁਨੀਆ ਦੀਆਂ ਲੀਡਰਾਂ, ਮੰਤਰੀਆਂ ਦੇ, ਅਫਸਰਾਂ ਦੇ, ਕੈਂਡੀਡੇਟ ਤੇ ਵੋਟਰ ਸਪੋਰਟਰਾਂ ਦੀਆਂ ਗੱਡੀਆਂ ਸ਼ੂਕਦੀਆਂ ਨੇ, ਉਸ ਤਰ੍ਹਾਂ ਹੀ ਆ ਕਾਲੀ ਐਲਟੋ ਵਿੱਚ ਹੀ ਫਿਰਦੀ ਰਹੀ ਹੈ। ਤੇ ਆਪਾਂ ਤੁਹਾਨੂੰ ਦੱਸਿਆ ਵੀ ਨਾ ਕਿਸੇ ਪਾਰਟੀ ਨਾਲ ਆਪਾਂ ਸਮਰਥਕ ਤੇ ਨਾ ਕਿਸੇ ਦੇ ਦੁਸ਼ਮਣ ਤੇ ਨਾ ਕਿਸੇ ਦੇ ਹੱਕ 'ਚ, ਨਾ ਤੁਹਾਨੂੰ ਦੱਸਿਆ ਵੀ ਇਦਾਂ ਦਾ ਨਹੀਂ ਆਪਣੇ ਹਿਸਾਬ ਦਾ ਹੋਵੇਗਾ। ਆਪਾਂ ਆਜ਼ਾਦ ਬੰਦੇ ਹਾਂ, ਸਿੱਧੀ ਗੱਲ। ਜਿੱਥੇ ਦਿਲ ਦਿਲ ਮਿਲ ਜੇ, ਜਿੱਥੇ ਉੱਥੇ ਪਾਰਟੀ ਨਹੀਂ ਵੇਖਦੇ ਹੁੰਦੇ, ਆਪਾਂ ਸੱਜਣ ਸੁੱਜਣ ਵੇਖਦੇ ਹੁੰਦੇ ਵੀ ਜਿਹੜਾ ਸਾਡਾ ਬੰਦਾ ਸਹੀ ਹੋਣਾ ਚਾਹੀਦਾ। ਤੇ ਭਾਵੇਂ ਸੱਜਣ ਵੀ ਜੇ ਕੋਈ ਗਲਤ ਕੰਮ ਕਰਦਾ ਤੇ ਉਹਨੂੰ ਸੱਜਣ ਨੂੰ ਵੀ ਆਖੀਦਾ ਵੀ ਨਹੀਂ, ਇਹ ਕੰਮ ਮਾੜਾ ਨਹੀਂ, ਇਹਦੇ ਹੱਕ 'ਚ ਨਹੀਂ ਹੈਗੇ। ਤੇ ਹੁਣ ਆਪਾਂ ਗੱਲ ਕਰੀਏ ਜਿਹੜੀਆਂ ਤੁਸੀਂ ਚੈਨਲਾਂ ਦੇ ਇਸ ਵੇਲੇ ਗੱਲਾਂ ਕਰਦੇ ਤੇ ਇੱਕ ਇੱਕ ਕਰਕੇ ਕਰਦੇ ਆ, ਸਾਰਿਆਂ ਬਾਰੇ ਕਰਾਂਗੇ, ਲੀਡਰਾਂ ਬਾਰੇ। ਇੱਕ ਤੇ ਆ ਸਭ ਤੋਂ ਵੱਡਾ ਰੌਲਾ ਚੱਲਣ ਡਿਆ ਵਾ, ਆ ਦੋ ਚਾਰ ਦਿਨ ਦੇ ਵਿੱਚ ਹੀ ਜ਼ਿਆਦਾ ਚੱਲਿਆ ਵਾ, ਵੀ ਉਹ ਰਾਜੇ ਵੜਿੰਗ ਦੇ ਬਿਆਨਾਂ ਤੋਂ ਆਪਣਾ ਇਹ ਕਰਨ ਬੁਰਜ ਕਾਂਗਰਸੀ ਲੀਡਰ ਹਾਰ ਗਿਆ। ਚਲੋ ਜਿੱਤਾਂ ਹਾਰਾਂ ਨੂੰ ਛੱਡੀਏ, ਆਪਾਂ ਪਹਿਲਾਂ ਤੇ ਅੱਜ ਕਰੀਏ ਗੱਲ ਵੀ ਮੈਂ ਤੁਹਾਨੂੰ ਸਿੱਧੀ ਦੱਸਾਂ ਵੀ ਮੈਂ ਵੇਖੋ ਵੀ ਕਰਨ ਵੀਰ ਬੁਰਜ ਹਾਰਿਆ ਵਾ ਮੰਤਰੀ, ਪਰ ਮੈਂ ਇੱਕ ਗੱਲ ਜੇ ਤੇ ਉਹਨੇ ਹਾਂ ਮੇਰੀ ਤਾਰੀਫ ਮੈਂ ਕਿ ਦੁਸ਼ਮਣ ਦੀ ਵੀ ਕਰਨੀ ਹੋਵੇ ਨਾ ਤੇ ਉਹਦੀ ਵੀ ਕਰ ਦਿੰਦਾ ਵੀ ਬੰਦਾ ਯੋਧਾ ਹੈ ਤੇ ਜਾਂ ਕਿਸ ਤਰ੍ਹਾਂ ਵਾ, ਸੱਜਣ ਵੀ ਹੋਵੇ ਤੇ ਮੇਰੀ ਉਹ ਨਹੀਂ ਆਦਤ ਹੈਗੀ। ਪਰ ਮੈਂ ਇੱਕ ਇੱਥੇ ਤੁਹਾਨੂੰ ਗੱਲ ਦੱਸ ਦਵਾਂ ਵੀ ਮੈਂ ਕਰਨਵੀਰ ਬੁਰਜ ਨੂੰ ਅੱਜ ਤੱਕ ਹੱਥ ਨਹੀਂ ਜੇ ਸੁੱਟਿਆ, ਸਤਿ ਸ੍ਰੀ ਅਕਾਲ ਵੀ ਨਹੀਂ ਜੇ ਬੁਲਾ ਕੇ ਵੇਖੀ। ਮੇਲ ਮਿਲਾਪ ਰੋਜ਼ ਹੁੰਦੇ ਜੀ, ਵਿਆਹਾਂ ਸ਼ਾਦੀਆਂ 'ਚ ਹੁੰਦੇ ਜੇ, ਇੱਥੋਂ ਤੱਕ ਕਿ ਆ ਸਾਡਾ ਸਾਡਾ ਹੀ ਭਰਾ ਵਾ ਇੱਥੇ ਗੁਆਂਢੀ ਸਾਡਾ ਰਮਣ ਚੇਅਰਮੈਨ, ਚਲੋ ਉਹਨਾਂ ਪਿਆਰ ਆਪਣਾ ਸੱਜਣ ਆ, ਤੇ ਉਹਦੇ ਘਰ ਡੇਲੀ ਇਹਨਾਂ ਦਾ ਬਹਿਣਾ ਉੱਠਣਾ ਸਾਰੇ ਲੀਡਰਾਂ ਦਾ ਇੱਥੇ। ਮੈਂ ਚਲੋ ਪਾਰਟੀ ਦਾ ਨਾਂ ਨਾ ਹੀ ਲਵਾਂ, ਵੈਸੇ ਬੰਦਿਆਂ ਦਾ ਨਾਂ ਲੈ ਲਾਂ, ਆਪੇ ਤੁਸੀਂ ਸਮਝੀ ਜਾਇਓ ਵੀ ਇੱਥੇ ਹੀ ਡੇਲੀ ਬੈਠੇ ਹੁੰਦੇ ਸੀ। ਸੁੱਖ ਸਰਕਾਰੀਆ, ਆਪਣਾ ਬਲਾਰੀਆ, ਭੁੱਲਰ ਪਰਿਵਾਰ, ਸੁਖਪਾਲ ਭੁੱਲਰ, ਜਾਂ ਮਤਲਬ ਇਹਨਾਂ ਰਮਨ ਚੇਅਰਮੈਨ ਤੱਕ ਸਾਰਿਆਂ ਦੀ ਪਹੁੰਚ ਹੈਗੀ ਸੀ। ਤੇ ਉਹ ਰਮਨ ਚੇਅਰਮੈਨ ਤੇ ਮੇਰਾ ਗੁਆਂਢੀ ਆ, ਨਾਲ ਦੀ ਕੋਠੀ ਉਹਦੀ ਆ, ਤੇ ਸਾਡੀ ਗਲੀ ਦੇ ਵਿੱਚ ਸਾਰੀਆਂ ਹੀ ਗੱਡੀਆਂ ਲੱਗੀਆਂ ਹੀ ਰਹਿੰਦੀਆਂ, ਕਾਫਲੇ ਲੱਗੇ ਹੀ ਰਹਿੰਦੇ। ਚਲੋ ਆਪਾਂ ਲੰਮ ਗੱਲ ਲੰਮੀ ਨਾ ਕਰੀਏ, ਪਹਿਲਾਂ ਉਹ ਤੇ ਆਈਏ ਗੱਲ ਕਰਨਵੀਰ ਬੁਰਜ ਤੇ। ਮੈਂ ਤੁਹਾਨੂੰ ਦੱਸਿਆ ਮੈਂ ਕਰਨ ਬੁਰਜ ਨੂੰ ਕਦੀ ਮਿਲਿਆ ਨਹੀਂ ਹੈ, ਪਰ ਮੈਂ ਇੱਕ ਗੱਲ ਜਿੱਥੇ ਬੰਦੇ ਦੀ ਤਾਰੀਫ ਕਰਨੀ ਬਣਦੀ ਆ ਉਹ ਬਣਦੀ ਆ। ਮੈਂ ਇਹਦੇ ਬੰਦੇ ਹੁਣ ਨਾ ਪਹਿਲੀ ਗੱਲ ਸਭ ਤੋਂ ਇਹਨਾਂ ਲੀਡਰਾਂ ਚੋਂ, ਇਹਨਾਂ ਆਮ ਲੋਕ ਸਾਰਿਆਂ ਵੱਡੇ ਸਿਰ ਕੱਢਵਿਆਂ ਲੋਕਾਂ 'ਚੋਂ ਸਭ ਤੋਂ ਅਮੀਰ ਬੰਦਾ ਉਹ ਆ, ਇਹ ਪਤਾ ਸਭ ਨੂੰ। ਆਪਾਂ ਉਹਨਾਂ ਬਹੁਤੀਆਂ ਡੂੰਘਾਈਆਂ 'ਚ ਨਹੀਂ ਗੱਲਾਂ ਕਰਨੀਆਂ, ਆਪਾਂ ਇੰਨੀ ਗੱਲ ਕਹਿ ਦਈਏ ਵੀ ਜਾਇਦਾਦ ਤੇ ਪ੍ਰਾਪਰਟੀ ਦਾ ਮਾਲਕ ਤੇ ਇਲਾਕੇ 'ਚ ਪਹਿਲੀ ਡਿਫੈਂਡਰ ਗੱਡੀ ਉਹ ਉਹਨੇ ਜੱਟ ਨੇ ਲਿਆਂਦੀ ਹੈ।
ਤੇ ਡਿਫੈਂਡਰ ਗੱਡੀ ਛੱਡੋ, ਉਹਦੇ ਨਾਲ ਨਾ ਇੱਕ ਗੱਡੀਆਂ ਹੋਰ ਬੜੀਆਂ ਮਹਿੰਗੀਆਂ, ਡਿਫੈਂਡਰ ਨਾਲੋਂ ਮਹਿੰਗੀਆਂ ਤਿੰਨ ਚਾਰ ਗੱਡੀਆਂ ਸਾਡੇ ਇਲਾਕੇ 'ਚ ਚੱਲਦੀਆਂ ਹੁੰਦੀਆਂ ਸੀ ਤੇ ਮੇਰੀ ਕਾਲੀ ਆਲਟੋ ਲਾਗੋਂ ਬੰਨਿਓ ਨਿਕਲਦੀ ਰਹਿੰਦੀ ਹੁੰਦੀ ਸੀ। ਤੇ ਇੱਕ ਦਿਨ ਮੈਂ ਬੰਦਾ ਚੈੱਕ ਕੀਤਾ ਜੇ ਕਰਨਵੀਰ ਬੁਰਜ ਦਾ, ਮੈਂ ਇੱਕ ਗੱਲ ਦੱਸਾਂ, ਉਹ ਇੱਕ ਦਿਨ ਮੈਂ ਚੈੱਕ ਕੀਤਾ ਵੀ ਜਦੋਂ ਇਹਨਾਂ ਦੀਆਂ ਗੱਡੀਆਂ ਆਉਣ ਲੱਗੀਆਂ ਤਾਂ ਮੈਂ ਤੁਹਾਨੂੰ ਪਤਾ ਫਿਰ ਕਾਲੀ ਆਲਟੋ ਆ ਨਾ ਅੱਗੇ, ਇਹ ਸਭ ਤੋਂ ਮਹਿੰਗੀ ਆ ਨਾ ਤੁਹਾਨੂੰ ਪਤਾ। ਤੇ ਹੁਣ ਮੈਨੂੰ ਪਤਾ ਵੀ ਪਿੱਛੋਂ ਤੁਹਾਨੂੰ ਪਤਾ ਆਮ ਇੱਥੇ ਫੁਕਰਾ ਕੋਈ ਹੂਟਰ ਮਾਰਦੇ, ਹਾਰਨ ਮਾਰਦੇ, ਇਸ ਤਰ੍ਹਾਂ ਕਰਦੇ, ਲਾ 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 ਕਰਦੇ, ਆਮ ਮੈਨੂੰ ਆਮ ਰਾਹੀਗੀਰਾਂ ਨੂੰ ਵੀ ਪਰੇਸ਼ਾਨ ਕਰਦੇ, ਤੇ ਚਲੋ ਮੇਰੇ ਵਰਗੇ ਨੂੰ ਕਰ ਪਊ ਤੇ ਫਿਰ ਤੇ ਸਿਆਪਾ ਹੀ ਪੈਣਾ। ਤੇ ਪਿੱਛੇ ਆ ਰਹੀ ਗੱਡੀ ਡਿਫੈਂਡਰ ਤੇ ਨਾਲ ਤਿੰਨ ਚਾਰ ਹੋਰ ਆ ਰਹੀਆਂ, ਤੇ ਮੈਂ ਫੁੱਟਪਾਥ ਦੀ ਤਰ੍ਹਾਂ ਆਪਣੇ ਸੱਜੇ ਬੰਨੇ ਚਲਾਉਣੇ ਵੀ ਠੀਕ ਹੈ, ਜਿਹਨੇ ਗੱਡੀ ਕੱਢਣੀ ਖੱਬੇ ਦੇ ਬੰਨੇ ਉਹ ਕੱਢ ਲੇ। ਇੱਕ ਤੇ ਮੇਰੇ ਇਹ ਸੀ ਵੀ ਪਹਿਲਾਂ ਦੀ ਬੰਦੇ ਦੀ ਆਕੜ ਮੈਂ ਚੈੱਕ ਕਰਾਂ ਵੀ ਕਿੰਨੀ ਕੁ ਆ। ਹੂੰ ਤੇ ਦੂਜਾ ਮੈਨੂੰ ਇਹ ਸੀ ਵੀ ਗੱਡੀ ਨਵੀਂ ਨਵੀਂ ਆਈ ਸੀ ਇੱਥੇ ਡਿਫੈਂਡਰ ਤੇ ਨਾਲ ਉਹ ਵੱਡੀਆਂ ਮਹਿੰਗੀਆਂ ਗੱਡੀਆਂ, ਮੈਂ ਚੱਲ ਕੋਈ ਨਹੀਂ, ਨਾਲੇ ਇੱਧਰ ਦੀ ਗੱਡੀ ਕੱਢਣਗੇ, ਨਾਲੇ ਆਰਾਮ ਨਾਲ ਮੈਂ ਥੋੜ੍ਹੀਆਂ ਗੱਡੀਆਂ ਵੇਖ ਲੂੰਗਾ ਵੀ ਕਿਸ ਤਰ੍ਹਾਂ ਦੀਆਂ ਚੰਗੀਆਂ ਵਧੀਆ ਆਈਆਂ ਵੱਡੀਆਂ ਗੱਡੀਆਂ, ਕਿਉਂਕਿ ਥੋੜ੍ਹੇ ਕੁ ਦਿਨ ਪਹਿਲਾਂ ਸੰਜੇ ਦੱਤ ਨੇ ਡਿਫੈਂਡਰਾਂ ਕੱਢੀਆਂ ਨੇ, ਮੈਂ ਤਾਂ ਡਿਫੈਂਡਰ ਮੈਂ ਚੱਲ ਵੇਖੀਏ ਕੀ ਹਿਸਾਬ ਕਿਤਾਬ ਆ। ਪਰ ਇੱਕ ਗੱਲ ਹੈ ਜੱਟਾ, ਤਾਰੀਫ ਬਣਦੀ ਜੀ ਇਹਦੀ ਕਰਨ ਬੁਰਜ ਦੀ। ਉਹਨੇ ਬੰਦੇ ਨੇ ਇੱਕ ਹਾਰਨ ਮਾਰਿਆ ਤੇ ਮੈਂ ਮੈਂ ਥੋੜ੍ਹੀ ਪਾਸੇ ਕਰਨੀ ਸੀ, ਤੇ ਉਹਨੇ ਗੱਡੀ ਥੱਲਿਓਂ ਦੀ ਕੀਤੀ ਬੰਦੇ ਨੇ, ਨਾਲ ਅੱਗੇ ਬੈਠਾ ਵਾ ਕਰਨ ਬੁਰਜ, ਇਹਨੇ ਕਹਿਤਾ ਵੀ ਥੱਲਿਓਂ ਦੀ ਕੱਢ ਜਾਂ ਜਿਸ ਤਰ੍ਹਾਂ ਕਹੇ, ਪਰ ਇੱਥੇ ਮੈਨੂੰ ਉਹਦੀ ਲਿਆਕਤ ਬੜੀ ਵਧੀਆ ਲੱਗੀ ਵੀ ਵੇਖ ਲਓ ਐਡੀਆਂ ਵੱਡੀਆਂ ਕਰੋੜਾਂ ਦੀਆਂ ਗੱਡੀਆਂ ਤੋਂ ਉਹਨਾਂ ਆਖਿਆ ਵੀ ਨਹੀਂ ਥੱਲਿਓਂ ਦੀ ਕਰੋ, ਵੀ ਕੱਢ ਲਈ ਮੇਰੇ ਲੱਗਦੀ ਨਾਲ ਮੈਂ ਆਰਾਮ ਨਾਲ ਗੱਡੀਆਂ ਵੇਖੀ ਗਿਆ। ਇੱਕ ਨੰਬਰ ਮੈਨੂੰ ਇੱਥੋਂ ਉਹ ਬੰਦੇ ਤੇ ਲੱਗਿਆ ਵੀ ਇਹ 'ਚ ਹਉਮੈ ਹੰਕਾਰ ਨਾਂ ਦੀ ਚੀਜ਼ ਨਹੀਂ ਹੈਗੀ। ਮੈਂ ਇੱਕ ਦੋ ਵਾਰੀ ਵਿਆਹਾਂ ਸ਼ਾਦੀਆਂ ਦੇ ਵਿੱਚ ਲਾਗੇ ਬੰਨੇ ਜਾਂ ਆਪਣੀਆਂ ਸ਼ਰਧਾਂਜਲੀਆਂ ਦੇ ਟਾਈਮ ਤੇ ਵੇਖੀਦਾ ਲੀਡਰਾਂ ਨੂੰ ਜ਼ਿਆਦਾ, ਭੋਗਾਂ ਤੇ ਵੀ, ਪਰ ਬੰਦੇ 'ਚ ਹੰਕਾਰ ਨਹੀਂ ਜੇਗਾ। ਮੈਨੂੰ ਇਹ ਗੱਲ ਦਾ ਬਹੁਤਾ ਨਿੱਜੀ ਨਹੀਂ ਜੇ ਉਹਨਾਂ ਕੋਈ ਜਾਣ ਪਛਾਣ ਹੈਗੀ, ਮੈਂ ਬਸ ਤੁਹਾਨੂੰ ਦੱਸਿਆ ਵੀ ਹੱਥ ਵੀ ਨਹੀਂ ਜੇ ਸੁੱਟਿਆ ਅੱਜ ਤੱਕ, ਪਰ ਮੈਂ ਉਹਦੇ ਬੰਦੇ ਵਿੱਚ ਦੋ ਤਿੰਨ ਗੱਲਾਂ ਸਿਰਫ ਵੇਖੀਆਂ ਵੀ ਉਹਨੂੰ ਪ੍ਰਾਪਰਟੀ ਆਪਣੀ ਜਾਇਦਾਦ ਦਾ ਕੋਈ ਹਉਮੈ ਹੰਕਾਰ ਨਹੀਂ ਜੇ ਹੈਗਾ, ਜਿੱਡਾ ਉਹ ਬੰਦਾ ਅਮੀਰ ਆ ਉਸ ਹਿਸਾਬ ਨਾਲ ਉਹ ਗੱਲ ਨਹੀਂ ਜੇ ਉਹ ਬੰਦੇ 'ਚ ਹੈਗੀ, ਤੇ ਇਹ ਕਰਕੇ ਉਹਦੀ ਤਾਰੀਫ ਬਣਦੀ ਹੈ। ਤੇ ਹੁਣ ਅੱਗਾ ਅੱਗੇ ਆਪਾਂ ਗੱਲਾਂ ਚੱਲਦੀਆਂ ਵਾ, ਉਹ ਤੁਹਾਨੂੰ ਫੇਰ ਸੁਣਾਉਣੇ ਆ। ਹੁਣ ਮੈਂ ਇੰਨੀ ਕੁ ਦੱਸਣਾ ਮੇਰਾ ਫਰਜ਼ ਬਣਦਾ ਸੀ ਵੀ ਕਰਨ ਬੁਰਜ ਪਾਰਟੀ ਨੂੰ ਛੱਡ ਕੇ, ਪਾਰਟੀਆਂ ਨੂੰ ਛੱਡ ਕੇ ਬੰਦਾ ਮੈਨੂੰ ਮਤਲਬ ਸੁਭਾਅ ਦਾ ਵਧੀਆ ਲੱਗਾ, ਸਿੱਧੀ ਗੱਲ। ਧੰਨਵਾਦ ਵੀਰੇ।